ਜਦੋਂ ਆਪਾਂ ਸਿਮਰਨ ਕਰਦੇ ਆ, ਸਾਡਾ ਜਿਹੜਾ ਮਨ ਆ ਨਾ, ਉਹ ਵੀ ਅੰਤਰਗਤ ਉਤਰਨਾ ਚਾਹੀਦਾ। ਨਾਭੀ ਤੱਕ ਜਾਣਾ ਜ਼ਰੂਰੀ ਆ। ਆਪਾਂ ਇੱਥੇ ਸ਼ਬਦ ਦੇ ਵਿੱਚ ਸਮਾਉਣ ਦੀ ਕੋਸ਼ਿਸ਼ ਕਰਨੀ ਆ। ਜਦੋਂ ਵਾਹੇ ਬੋਲਦੇ ਆ ਤਾਂ ਅੰਦਰ ਨਾਭੀ ਤੱਕ ਚਲੇ ਜਾਵੇ, ਜਦੋਂ ਗੁਰੂ ਬੋਲਦੇ ਆ ਤਾਂ ਬਾਹਰ ਤੱਕ ਨਾਲ ਨਾਲ ਆਵੇ, ਪੌਣ ਦੇ ਵਿੱਚ ਸਮਾ ਕੇ ਫਿਰ ਆਨੰਦ ਬਣਦਾ, ਫਿਰ ਟਿਕਾਊ ਬਣਦਾ। ਆਪਾਂ ਇੰਨੇ ਪਿਆਰ ਦੇ ਨਾਲ ਇਹ ਸਿਮਰਨ ਕਰਨਾ ਕਿ ਸਾਨੂੰ ਆਪਣੀ ਹੀ ਆਵਾਜ਼ ਦੇ ਨਾਲ ਪਿਆਰ ਹੋ ਜਾਵੇ। ਇਸ ਤਰ੍ਹਾਂ ਸਿਮਰਨ ਕਰਨ ਦੇ ਨਾਲ ਸਾਡੇ ਮਨ ਨੂੰ ਬਹੁਤ ਜਲਦੀ ਖੁਮਾਰੀ ਚੜ੍ਹੇਗੀ ਤੇ ਆਪਾਂ ਖੁਮਾਰੀ ਹੀ ਤਾਂ ਚੜਾਉਣੀ ਆ। ਜਦੋਂ ਖੁਮਾਰੀ ਚੜ੍ਹੇਗੀ ਫਿਰ ਇਹ ਮਨ ਵਿਚਾਰਤ ਹੋਵੇਗਾ। ਤੇ ਜਦੋਂ ਮਨ ਨੂੰ ਖੁਮਾਰੀ ਚੜ੍ਹਦੀ ਫਿਰ ਉੱਚੀ ਬੋਲਣ ਦੀ ਲੋੜ ਨਹੀਂ ਹੈ, ਬਸ ਲੰਬੇ ਲੰਬੇ ਗਹਿਰਾਈ ਵਾਲੇ ਸਵਾਸਾਂ ਦੇ ਨਾਲ ਸਿਮਰਨ ਕਰਨਾ, ਵਾਹਿਗੁਰੂ। ਆਪਾਂ ਇੱਦਾਂ ਸਿਮਰਨ ਕਰਦੇ ਕਰਦੇ ਹੋਰ ਸਹਿਜ, ਹੋਰ ਗਹਿਰਾਈ, ਹੋਰ ਧਿਆਨ ਦੇ ਵਿੱਚ ਉਤਰਦੇ ਜਾਣਾ। ਹੁਣ ਇਹ ਪ੍ਰੇਮ ਦਾ ਮਾਰਗ ਆ, ਧੱਕੇ ਦਾ ਮਾਰਗ ਨਹੀਂ ਹੈ। ਜੋ ਯੋਗ ਮੱਤ ਆ ਉਹ ਆਪਣੇ ਸਰੀਰ ਦੇ ਨਾਲ ਧੱਕਾ ਕੀਤਾ ਜਾਂਦਾ, ਪਰ ਆਪਾਂ ਧੱਕਾ ਥੋੜ੍ਹੀ ਕਰਨਾ, ਆਪਾਂ ਪਿਆਰ ਦੇ ਨਾਲ ਜਾਣਾ। ਆਪਣੀ ਹੀ ਆਵਾਜ਼ ਨੂੰ ਸੁਣਦੇ ਸੁਣਦੇ ਪਿਆਰ ਦੇ ਨਾਲ ਗਹਿਰਾਈ ਦੇ ਵਿੱਚ ਉਤਰਦੇ ਜਾਣਾ। ਇੱਦਾਂ ਕਰਦੇ ਕਰਦੇ ਆਪਣਾ ਕਾਲ ਦੇ ਏਰੀਏ ਤੋਂ ਜਿਹੜਾ ਨਾਤਾ ਆ ਨਾ, ਕਨੈਕਸ਼ਨ ਆ, ਉਹ ਟੁੱਟ ਜਾਵੇਗਾ। ਹੁਣ ਪਿਆਰ ਦੇ ਨਾਲ ਆਪਣੇ ਮਨ ਨੂੰ ਸਹਿਜ ਦੇ ਵਿੱਚ ਲਿਜਾਣ ਦਾ, ਜਿਹੜੇ ਸਾਨੂੰ ਫੁਰਨੇ ਆਉਂਦੇ ਆ ਉਹਨਾਂ ਨੂੰ ਰੋਕਣ ਦਾ ਇਹ ਤਰੀਕਾ ਆ, ਜੋ ਕਿ ਬਾਣੀ ਦੇ ਵਿੱਚ ਵੀ ਦੱਸਿਆ ਹੈ, ਹਰ ਕਾ ਬਿਲੋਵਣਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਏ। ਹੁਣ ਆਪਾਂ ਇਸੇ ਤਰੀਕੇ, ਇਸੇ ਵਿਧੀ ਦੇ ਨਾਲ ਉਸ ਨਾਮ ਤੱਕ ਪਹੁੰਚਣਾ। ਹੁਣ ਉਹਦੇ ਤੱਕ ਪਹੁੰਚਣ ਲਈ ਆਪਾਂ ਵਾਹਿਗੁਰੂ ਗੁਰਮੰਤਰ ਦਾ ਸਹਾਰਾ ਲੈਂਦੇ ਹਾਂ, ਫਿਰ ਆਪਾਂ ਸਹਿਜ ਦੇ ਵਿੱਚ ਪਹੁੰਚਦੇ ਹਾਂ। ਜਦ ਤੱਕ ਅਸੀਂ ਆਪਣੀ ਆਵਾਜ਼ ਨੂੰ ਸੁਣਦੇ ਨਹੀਂ, ਇਹ ਵਿਚਾਰਾਂ ਫੁਰਨਿਆਂ ਤੋਂ ਪਰੇ ਨਹੀਂ ਹੁੰਦਾ। ਇਸ ਤੋਂ ਬਿਨਾਂ ਹੋਰ ਕੋਈ ਵੀ ਤਰੀਕਾ ਨਹੀਂ ਹੈ, ਸਿਮਰਨ ਤੋਂ ਬਿਨਾਂ ਕੋਈ ਤਰੀਕਾ ਨਹੀਂ ਮਨ ਨੂੰ ਕਾਲ ਦੇ ਇਲਾਕੇ ਵਿੱਚੋਂ ਕੱਢਣ ਲਈ। ਤਾਂ ਹੀ ਆਪਾਂ ਇਸ ਮਾਰਗ ਦੇ ਉੱਤੇ ਸਮਝਦੇ ਸਮਝਦੇ, ਹੌਲੀ ਹੌਲੀ ਤੁਰਦੇ ਤੁਰਦੇ ਸਮਝ ਸਮਝ ਕੇ ਜਾਣਾ ਕਿ ਜੋ ਬਾਣੀ ਦੇ ਵਿੱਚ ਦੱਸਿਆ ਹੈ, ਬਸ ਇੱਦਾਂ ਪ੍ਰੈਕਟੀਕਲ ਕਰਨਾ ਤਾਂ ਜੋ ਸਾਨੂੰ ਖੁਮਾਰੀ ਚੜ੍ਹ ਜਾਵੇ। ਹੈ ਕੀ ਆ ਕਿ ਜਦੋਂ ਆਪਾਂ ਸਿਮਰਨ ਕਰਦੇ ਹਾਂ, ਸਿਮਰਨ ਕਰਕੇ ਮਨ ਜਦੋਂ ਵਿਚਾਰ ਰਹਿਤ ਹੋ ਜਾਂਦਾ ਨਾ, ਫਿਰ ਸਰੀਰ ਦੇ ਨਾਲੋਂ ਨਾਤਾ ਟੁੱਟ ਜਾਂਦਾ। ਜਦੋਂ ਸਰੀਰ ਦੇ ਨਾਲੋਂ ਨਾਤਾ ਟੁੱਟ ਜਾਂਦਾ, ਫਿਰ ਇਹ ਸੁੰਨ ਦੇ ਵਿੱਚ ਸਮਾਉਂਦਾ। ਇੱਥੇ ਸਾਹਮਣੇ ਹੀ ਮਾਲਕ ਬੈਠੇ ਆ, ਪਰ ਆਪਾਂ ਨੂੰ ਦਿਖਾਈ ਨਹੀਂ ਦਿੰਦੇ, ਕਿਉਂਕਿ ਹਜੇ ਆਪਣੀ ਅੱਖ ਨਾ ਬਣੀ ਆ, ਨਾ ਖੁੱਲ੍ਹੀ ਆ।
ਹੁਣ ਆਪਾਂ ਇੱਥੇ ਬੈਠ ਬੈਠ ਕੇ ਆਪਣੀ ਉਹ ਪਿਆਰ ਵਾਲੀ ਅੱਖ ਬਣਾਉਣ ਦੀ ਕੋਸ਼ਿਸ਼ ਕਰਨੀ ਆ, ਜਿਸ ਪਿਆਰ ਵਾਲੀ ਅੱਖ ਦੇ ਨਾਲ ਉਸ ਮਾਲਕ ਵਾਹਿਗੁਰੂ ਦੇ ਦਰਸ਼ਨ ਹੋ ਜਾਂਦੇ ਨੇ। ਸਾਹਮਣੇ ਹੀ ਮਨ ਦਾ ਘਰ ਆ, ਇੱਥੇ ਹੀ ਆਪਾਂ ਆਪਣੇ ਮਨ ਦਾ ਆਸਣ ਲਗਵਾਉਣਾ, ਤਾਂ ਜੋ ਅੰਤਰਗਤ ਹੋਣ ਤੇ ਮਨ ਇੱਥੇ ਜਾ ਕੇ ਬੈਠ ਜਾਵੇ। ਇਹੀ ਤੇ ਉਹ ਦਰ ਹੈ ਜੋ ਨੌ ਦੁਆਰਾਂ ਨੂੰ ਛੱਡਣ ਤੋਂ ਬਾਅਦ ਮਿਲਦਾ ਹੈ, ਜੋ ਖੁੱਲ੍ਹਦਾ ਹੈ, ਜਿੱਥੋਂ ਪ੍ਰਕਾਸ਼ ਦਿਖਾਈ ਦਿੰਦਾ, ਜਿੱਥੋਂ ਅਨਹਦ ਧੁਨੀਆਂ ਸੁਣਾਈ ਦਿੰਦੀਆਂ। ਫਿਰ ਆਪਾਂ ਇੱਥੇ ਕਿਉਂ ਨਾ ਬੈਠੀਏ? ਇੱਥੋਂ ਹੀ ਤਾਂ ਅਨੰਤ ਸੁੱਖ ਮਿਲਦਾ ਹੈ। ਇੱਥੋਂ ਹੀ ਆਪਣੇ ਮਾਲਕ ਪਿਤਾ ਵਾਹਿਗੁਰੂ ਦੇ ਨਾਲ ਗੱਲ ਹੁੰਦੀ ਹੈ, ਵਿਚਾਰ ਹੁੰਦੀ ਹੈ। ਜਿੱਥੋਂ ਮਨ ਵਿਛੜਿਆ ਹੈ, ਉੱਥੇ ਹੀ ਮਨ ਨੂੰ ਲਿਜਾਣ ਦੀ ਕੋਸ਼ਿਸ਼ ਕਰਨੀ ਹੈ।